Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਫਗਵਾੜਾ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਇੱਕ ਸ਼ੋਰੂਮ ਦੇ ਬਾਹਰ ਹੰਗਾਮਾ ਹੋ ਰਿਹਾ ਹੈ। ਗੱਲਬਾਤ ਵੀ ਕਰਾਂਗੇ ਕਿ ਕੀ ਪੂਰਾ ਮਾਮਲਾ ਹੈ, ਕਿਸ ਕਰਕੇ ਅੱਜ ਇੱਥੇ ਹੰਗਾਮਾ ਹੋ ਰਿਹਾ ਹੈ। ਭਾਜੀ, ਕੀ ਨਾਮ ਕੀ ਜੀ ਤੁਹਾਡਾ?
ਭਾਈ, ਗੁਲਸ਼ਨ ਕੁਮਾਰ ਮੇਰਾ ਨਾਮ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਗੱਲਬਾਤ ਕੀ ਹੋਈ?
ਭਾਜੀ, ਮੈਂ ਐਕਚੁਅਲੀ ਬਾਹਰੋਂ ਆਇਆ, ਇੱਕ ਮਹੀਨੇ ਦੀ ਮੇਰੀ ਛੁੱਟੀ ਹੈ।
ਜੀ।
18 ਦਿਨ ਹੋ ਗਏ ਇਹਨਾਂ ਕੋਲੋਂ ਗੱਡੀ ਲਈ ਨੂੰ ਸਾਨੂੰ, ਜਿਹਦੇ ਵਿੱਚੋਂ 10 ਦਿਨ ਗੱਡੀ ਮੇਰੇ ਕੋਲ ਰਹੀ ਹੈ, 8 ਦਿਨ ਹੋ ਗਏ ਮੈਨੂੰ ਇਹਨਾਂ ਦੀ ਵਰਕਸ਼ਾਪ ਵਿੱਚ ਆਇਆ ਨੂੰ।
ਜੀ ਜੀ।
650 ਕਿਲੋਮੀਟਰ ਗੱਡੀ ਚੱਲੀ ਆ, ਇਹਦੇ ਵਿੱਚ ਡੈਫ ਦੀ ਪ੍ਰੋਬਲਮ ਆ ਗਈ। 8 ਦਿਨ ਵਿੱਚ ਇਹਨਾਂ ਨੇ ਸਾਰੀ ਗੱਡੀ ਖੋਲ੍ਹ ਕੇ ਉਹਦੇ ਪਾਰਟ ਵੀ ਚੇਂਜ ਕਰ ਚੁੱਕੇ ਆ। ਹਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਇਹਦੀ ਪ੍ਰੋਬਲਮ ਕੀ ਆ। ਅੱਗੇ ਸਾਨੂੰ ਕੋਈ ਹੱਲ ਨਹੀਂ ਦਿੰਦੇ, ਅਸੀਂ ਸ਼ਾਮਾਂ ਨੂੰ ਗੱਡੀ ਦੇ ਦਾਂਗੇ, ਡੇਲੀ ਦਾ ਇਹ ਨਖਰਾ ਆ। ਅੱਜ ਕਹਿੰਦੇ ਸਾਨੂੰ 2 ਘੰਟਿਆਂ ਵਿੱਚ ਗੱਡੀ ਦੇ ਦਾਂਗੇ, ਹਜੇ ਤੱਕ ਕੋਈ ਹੱਲ ਨਹੀਂ ਹੋਇਆ ਇਹਨਾਂ ਕੋਲ, ਕੋਈ ਸਾਡੀ ਸੁਣਵਾਈ ਨਹੀਂ ਇੱਥੇ ਕਰਦੇ ਪਏ। ਮੈਨੂੰ 10 ਦਿਨ ਹੋ ਗਏ ਇੱਥੇ ਖੱਜਲ ਹੁੰਦੇ ਨੂੰ, 20 ਦਿਨ ਮੇਰੀ ਛੁੱਟੀ ਰਹਿ ਗਈ ਹੈ। ਮੈਂ ਇੱਥੇ ਪੈਸੇ ਲਾਏ ਆ ਕਿ ਮੈਂ ਇੱਥੇ ਆਪਣਾ ਘੁੰਮਾਂ ਫਿਰਾਂ, ਆਪਣੇ ਪਰਿਵਾਰ ਵਿੱਚ ਜਾਵਾਂ, ਪਰ ਇਹ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਪੂਰੀ ਗੱਡੀ ਮੇਰੀ ਟੋਟਲੀ ਖੋਲ੍ਹ ਕੇ ਇਹਨਾਂ ਨੇ ਇੱਕ ਵਾਰ ਸੈੱਟ ਕਰ ਚੁੱਕੇ ਆ, ਪਰ ਇਹ ਸਾਰੇ ਐਕਸਪੈਰੀਮੈਂਟ ਮੇਰੀ ਗੱਡੀ ਤੇ ਹੋਏ।
ਪੂਰੇ ਐਕਸਪੈਰੀਮੈਂਟ ਗੱਡੀ ਤੇ ਕਰੀ ਜਾਂਦੇ ਆ। ਸਾਰੀ ਗੱਡੀ ਦੇ ਐਕਸਪੈਰੀਮੈਂਟ, ਕਦੀ ਡੈਫ, ਕਦੀ ਪੰਪ, ਕਦੀ ਟੈਂਕ ਚੇਂਜ ਕਰ ਦਿੰਦੇ। ਹੁਣ ਇੱਕ ਹੋਰ ਪਤਾ ਅਸੀਂ ਉਹ ਚੇਂਜ ਕਰਨਾ ਵਾ ਤੇ ਕੋਈ ਸਾਨੂੰ ਮਤਲਬ ਸੁਣਵਾਈ ਹੈ ਹੀ ਨਹੀਂ ਗਾ ਸਾਡੀ ਇਹਦੇ ਵਿੱਚ।
ਹੁਣ ਤੁਹਾਨੂੰ ਉੱਪਰ ਬੁਲਾਇਆ ਸੀ, ਕੀ ਕਿਹਾ ਗਿਆ?
ਹੁਣ ਕੋਈ ਸੁਣਵਾਈ ਨਹੀਂ ਗੀ, ਬਸ ਇਹੋ ਕਹੀ ਜਾਂਦੇ ਗੱਡੀ ਸਾਈਡ ਤੇ ਕਰ ਦਿਓ।
ਕੋਈ ਸੁਣਵਾਈ।
ਸਾਡਾ ਜਿੰਨਾ ਚਿਰ ਹੱਲ ਨਹੀਂ ਹੁੰਦਾ, ਅਸੀਂ ਇੱਥੇ ਗੱਡੀ ਨਹੀਂ ਸਾਈਡ ਤੇ ਕਰਨੀ, ਨਹੀਂ ਤਾਂ ਤੇਲ ਪਾ ਕੇ ਅੱਗ ਲਾ ਦਾਂਗੇ ਇੱਥੇ ਇਹ ਗੱਡੀ ਨੂੰ, ਸਿੱਧੀ ਗੱਲ ਆ।
ਇਹ ਸ਼ੋਰੂਮ ਦਾ ਨਾਮ ਕੀ ਹੈ? ਇੱਕ ਵਾਰ ਸ਼ੋਰੂਮ ਦਾ ਨਾਮ ਦੱਸ ਦਿਵੋ ਤੇ ਕਿੱਥੇ ਕਰਕੇ ਹੈ?
ਵਰਲਡ ਵਾਈਡ ਸ਼ੋਰੂਮ ਹੈ ਜੀ, ਨੈਸ਼ਨਲ ਹਾਈਵੇ ਦੇ ਬਿਲਕੁਲ ਸਾਹਮਣੇ, ਹਵੇਲੀ ਦੇ ਕੋਲ।
ਹੂੰ। ਜਿੱਦਾਂ ਤੁਸੀਂ ਦੱਸ ਰਹੇ ਹੋ ਤੁਸੀਂ ਬਾਹਰੋਂ ਆਏ ਸੀ, ਘਰਦਿਆਂ ਨੂੰ ਸਰਪ੍ਰਾਈਜ਼ ਦੇਣਾ ਸੀ ਕਿ
ਭਾਜੀ, ਮੈਂ ਸਰਪ੍ਰਾਈਜ਼ ਹੀ ਦੇਣ ਲਈ ਲੈ ਕੇ ਆਇਆ ਸੀ, ਘਰਦਿਆਂ ਨੂੰ ਕੋਈ ਪਤਾ ਨਹੀਂ ਕਿ ਇਹ ਗੱਡੀ ਲਈ ਆ ਜਾਂ ਨਹੀਂ ਲਈ ਆ।
ਹੂੰ ਹੂੰ
ਸਰਪ੍ਰਾਈਜ਼ ਮੇਰਾ ਸਾਰਾ ਰੋਡਾਂ 'ਤੇ ਰੁਲਦਾ ਫਿਰਦਾ ਜਾਂਦਾ, ਏਜੰਸੀਆਂ ਵਿੱਚ ਰੁਲਦਾ ਫਿਰਦਾ।
ਹੂੰ
ਮੈਂ ਆਪਣੀ ਕਿਸੇ ਰਿਸ਼ਤੇਦਾਰੀ ਵਿੱਚ ਨਹੀਂ ਗਿਆ, ਕਿਤੇ ਘੁੰਮਣ ਨਹੀਂ ਗਿਆ। 10 ਦਿਨ ਹੋ ਗਏ ਮੈਨੂੰ ਇਹਨਾਂ ਦੇ ਕੋਲ ਆ ਕੇ ਖੱਜਲ ਹੁੰਦੇ, ਸਵੇਰੇ ਆ ਕੇ ਬਹਿਣਾ, ਸ਼ਾਮਾਂ ਨੂੰ ਇਹਨਾਂ ਨੂੰ ਹੁੰਦਾ ਕਿ ਅਸੀਂ ਘਰੇ ਚੱਲੇ ਹਾਂ, 6 ਵਜੇ ਸਾਡਾ ਟਾਈਮ ਹੋ ਗਿਆ, ਸਵੇਰੇ ਕਰਾਂਗੇ ਹੁਣ ਜੋ ਕਰਾਂਗੇ।
ਹੂੰ ਇਹ ਕਿੰਨੀ ਤਰੀਕ ਨੂੰ ਗੱਡੀ ਤੁਸੀਂ ਲਿੱਤੀ ਸੀ?
ਇਹ ਭਾਈ 10 ਤਰੀਕ ਨੂੰ ਪਰਚੇਜ਼ ਕੀਤੀ ਸੀਗੀ, ਜਿਹਦੇ ਵਿੱਚ ਮੈਂ 16 ਤਰੀਕ ਨੂੰ ਆਇਆ ਵਾਂ।
ਹੂੰ
10 ਤਰੀਕ ਨੂੰ ਮੇਰੇ ਰਿਸ਼ਤੇਦਾਰਾਂ ਨੇ ਪਰਚੇਜ਼ ਕਰਕੇ ਸਾਰਾ ਕੁਝ ਰੱਖ ਚੁੱਕੇ ਸੀ। 16 ਤਰੀਕ ਨੂੰ ਆ ਕੇ ਮੈਂ ਗੱਡੀ ਲੈ ਕੇ ਘਰੇ ਗਿਆ ਵਾਂ ਤੇ ਐਸੇ ਪਿਛਲੇ ਹਫ਼ਤੇ ਦੇ ਜਿਹੜਾ ਮੰਗਲਵਾਰ ਹੈ, ਉਦੋਂ ਇਹ ਗੱਡੀ ਆ ਕੇ ਲੱਗ ਗਈ ਇਹਨਾਂ ਦੇ ਗੈਰੇਜ ਵਿੱਚ।
ਹੂੰ
ਉਦੋਂ ਤੋਂ ਹੀ ਮੈਂ ਖੱਜਲ ਹੋ ਰਿਹਾ, ਹਰਾਸ ਕਰ ਰਹੇ ਆ ਮੈਨੂੰ। ਡੇਲੀ ਮੈਂ ਆਉਂਦਾ ਇੱਥੇ, ਕੋਈ ਮੇਰੀ ਸੁਣਵਾਈ ਨਹੀਂ ਹੋ ਰਹੀ।
ਗੱਡੀ ਇੱਥੋਂ ਹੀ ਲਿੱਤੀ ਸੀ ਜਾਂ ਇਹਨਾਂ ਦਾ ਕੋਈ ਹੋਰ ਵੀ?
ਗੱਡੀ ਇਹਨਾਂ ਦਾ ਹੀ ਸ਼ੋਰੂਮ ਆ ਅੰਮ੍ਰਿਤਸਰ,
ਹੂੰ
ਇਹਨਾਂ ਦੇ ਕਹਿਣ ਤੇ ਹੀ ਵੀ ਜਿੱਥੋਂ ਮਰਜ਼ੀ ਸਾਡੇ ਸ਼ੋਰੂਮ ਵਿੱਚ ਜਾ ਕੇ, ਦੇ ਕਹਿਣ ਤੇ ਹੀ ਜਲੰਧਰ ਆਇਆ, ਕਿਉਂਕਿ ਜਲੰਧਰ ਮੈਨੂੰ ਲਾਗੇ ਪੈਂਦਾ ਜੀ।
ਹੂੰ
ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਵੇਂ ਦੇਖਦੇ ਹੋ ਭਾਜੀ, ਇੰਨੇ ਪੈਸੇ ਲਗਾ ਕੇ ਗੱਡੀ ਲਿੱਤੀ ਹੈ, ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ?
ਇੱਕ ਖੂਨ ਪਸੀਨੇ ਦੀ ਸਾਡੀ ਕਮਾਈ ਆ ਜੀ, ਜਿਹੜੀ ਇਹਨਾਂ ਤੇ ਝੋਲੀ ਪਾਈ ਆ, ਪਰ ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੋਇਆ ਗੱਡੀ ਲਈ ਦਾ।
ਹੂੰ
ਨਾ ਇਹ ਮੁੰਡਾ ਕਦੇ ਇੱਕ ਮਹੀਨੇ ਵਾਸਤੇ ਸੱਦਿਆ ਸੀ, ਸ਼ਾਦੀ ਸ਼ੁਦੀ ਵਿਆਹ ਕਰਨਾ ਸੀ ਇਹਦਾ, ਜਿਹਦੇ ਵਿੱਚੋਂ ਸਾਡੇ 15 ਦਿਨ ਤੇ ਇਦਾਂ ਹੀ ਲੰਘ ਚੁੱਕੇ ਆ।
ਹੂੰ
6-7 ਦਿਨ ਹੋ ਚੱਲੇ ਨੂੰ ਇੱਥੇ ਗੱਡੀ ਖੜੀ ਨੂੰ।
ਬੜੀ ਪਰੇਸ਼ਾਨੀ ਹੈ ਇਹਦੇ ਵਿੱਚ, ਸਾਡਾ ਹੱਲ ਕਰਕੇ ਦੇਣ ਜੋ ਵੀ ਹੈਗਾ। ਨਹੀਂ ਤੇ ਜੋ ਮੈਂ ਅੱਗੇ ਕਿਹਾ ਵਾ, ਤੇਲ ਪਾ ਕੇ ਇੱਥੇ ਅਸੀਂ ਅੱਗ ਲਾ ਦੇਣੀ ਹੈ। ਸਾਡੇ ਪੈਸੇ ਤੇ ਜਿਹੜੇ ਗਏ ਆ ਗਏ ਹੈਗੇ ਆ।
10 ਦਿਨ ਨਹੀਂ ਹੋਏ ਅਜੇ ਤੁਸੀਂ ਗੱਡੀ ਲਿੱਤੀ ਹੈ, ਸਾਰੀ ਗੱਡੀ ਖੋਲ ਦਿੱਤੀ।
ਸਾਰੀ ਗੱਡੀ ਖੋਲਤੀ ਇਹਨਾਂ ਨੇ, ਕਦੀ ਕੁਛ ਕਦੀ ਕੁਛ।
ਕਦੀ ਕੋਈ ਪਾਰਟ ਚੇਂਜ ਕਰ ਰਹੇ, ਕਦੀ ਕੋਈ ਪਾਰਟ ਚੇਂਜ ਕਰ ਰਹੇ।
ਐਕਸਪੈਰੀਮੈਂਟ ਇੱਥੇ ਕਰਦੇ ਪਏ ਆ। ਚਾਹੇ ਤਾਂ ਸਾਨੂੰ ਵੀ ਕਹਿ ਦੇਣ ਵੀ 10-15 ਦਿਨ, ਮਹੀਨਾ ਇੱਥੇ ਛੱਡ ਦਿਓ, ਛੱਡ ਦਿਓ, ਹੋਰ ਅਸੀਂ ਐਕਸਪੈਰੀਮੈਂਟ ਕਰਨੇ ਆ। ਜੇ ਹੋਰ ਵੀ ਕਿਸੇ, ਸਾਡੇ ਤੋਂ ਪਹਿਲਾਂ ਦੋ ਗੱਡੀਆਂ ਦੀ ਪ੍ਰੋਬਲਮ ਹੋਰ ਵੀ ਆਈ ਆ।
ਜੀ।
ਹਾਂ, ਜੇ ਹੋਰ ਵੀ ਕੋਈ ਆਉਂਦੀ ਆ, ਐਕਸਪੈਰੀਮੈਂਟ ਵਾਸਤੇ ਰੱਖ ਲੈਣ, ਸਾਨੂੰ ਕਹਿ ਦੇਣਾ, ਅਸੀਂ ਹੋਰ ਕਿਤੇ ਫਿਰ ਹੋਰ ਕੋਈ ਆਪਦਾ ਹਿਸਾਬ ਕਿਤਾਬ ਦੇਖਦੇ ਆ।
ਉਹੀ ਚੀਜ਼ ਹੈ ਨਾ, ਉਹ ਬਾਹਰੋਂ ਆਏ ਆ, ਇੱਕ ਮਹੀਨੇ ਦੀ ਛੁੱਟੀਆਂ ਤੇ ਆਏ ਆ, ਇੱਕ ਮਹੀਨਾ ਤਾਂ ਗੱਡੀ ਇੱਥੇ ਹੀ ਖੜੀ ਰਹੇਗੀ।
ਬਿਲਕੁਲ, ਇੱਕ ਮਹੀਨਾ ਇੱਥੇ। ਹੁਣ ਅੱਜ ਦਾ ਫੇਰ ਟਾਈਮ ਮੰਗੀ ਜਾਂਦੇ ਆ ਸਾਡੇ ਕੋਲ। ਮੇਰਾ ਵੀਰ ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ, ਜਿਹੜਾ ਵੀ ਇਹ ਵੀਡੀਓ ਦੇਖੂਗਾ, ਇਹਨਾਂ ਦੀ ਡੀਲ ਬਹੁਤ ਜ਼ਿਆਦੀ ਮਾੜੀ ਜੇ, ਇਹਨਾਂ ਕੋਲ ਕੋਈ ਫਸ ਨਾ ਜਾਇਓ ਲੈ ਕੇ ਗੱਡੀ। ਬਹੁਤ ਜ਼ਿਆਦੀ ਮਾੜਾ ਹਾਲ ਆ ਇਹਨਾਂ ਦਾ।
ਹੁਣ ਮੌਕੇ ਤੇ ਪੁਲਿਸ ਵੀ ਆਈ ਸੀਗੀ ਥੋੜੀ ਦੇਰ ਪਹਿਲੇ, ਉਹਨਾਂ ਦਾ ਕੀ ਕਹਿਣਾ ਸੀਗਾ?
ਮੁਲਾਜ਼ਮ ਕਹਿੰਦੇ ਸੀ ਵੀ ਰੋਡ ਜਾਮ ਹੋ ਗਿਆ, ਗੱਡੀਆਂ ਸਾਈਡ ਤੇ ਕਰੋ। ਫਿਰ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਆਹ ਸਾਡੀ ਗੱਡੀ ਸਾਈਡ ਤੇ ਆ, ਅਸੀਂ ਰੋਡ ਤੇ ਖੜੀ ਨਹੀਂ ਕੀਤੀ। ਜੇ ਸਾਡੀ ਗੱਡੀ ਰੋਡ ਤੇ ਖੜੀ ਆ ਤਾਂ ਫਿਰ ਤੁਸੀਂ ਸਾਨੂੰ ਦੱਸੋ, ਅਸੀਂ ਸਾਈਡ ਤੇ ਕਰ ਦਿੰਦੇ।
ਉਹਨਾਂ ਵੱਲੋਂ ਮਾਲਕਾਂ ਨਾਲ ਗੱਲ ਕੀਤੀ ਗਈ?
ਪਤਾ ਨਹੀਂ ਸਾਨੂੰ, ਅੰਦਰ ਮੀਟਿੰਗ ਚੱਲੀ ਆ, ਕੀ ਹੋਇਆ ਕੀ ਨਹੀਂ ਹੋਇਆ, ਸਾਨੂੰ ਇਸ ਗੱਲ ਦਾ ਨਹੀਂ ਪਤਾ।
ਤੁਹਾਡੀ ਮਾਲਕਾਂ ਨਾਲ ਕੋਈ ਗੱਲ ਹੋਈ ਹੋਵੇ, ਕੁਝ ਉਹਨਾਂ ਨੇ ਦੱਸਿਆ ਹੋਵੇ ਕਿ ਤੁਹਾਨੂੰ ਗੱਡੀ ਦਾ ਜਾਂ ਠੀਕ ਕਰਵਾ ਦਿੰਦੇ ਜਾਂ ਫਿਰ?
ਮਾਲਕਾਂ ਦੇ ਇੱਥੋਂ ਦੇ ਜੀਐਮ ਦੇ ਨੌਲੇਜ 'ਚ ਨਹੀਂ ਹੈਗੀ ਵੀ ਇਹ ਗੱਡੀ ਗੈਰੇਜ ਦੇ ਵਿੱਚ ਆਈ ਹੋਈ ਆ। ਇਹਨਾਂ ਦੇ ਵਰਕਰ ਉਹਨਾਂ ਨੂੰ, ਆਪਣੇ ਮਾਲਕਾਂ ਨੂੰ ਚਾਹੇ ਜੀਐਮ ਨੂੰ ਕੋਈ ਸੱਚ ਨਹੀਂ ਦੱਸ ਰਹੇ। ਅੱਗੋਂ ਸਾਡੇ ਨਾਲ ਬਦਸਲੂਕੀਆਂ ਕਰਦੇ ਆ।
ਸੱਚ ਕਿਉਂ ਨਹੀਂ ਦੱਸ ਰਹੇ?
ਪਤਾ ਨਹੀਂ ਉਹਨਾਂ ਨੂੰ ਫਾਲਟ ਹੀ ਨਹੀਂ ਲੱਭਦਾ ਫਿਰਦਾ, ਫਾਲਟ ਲੱਭਦਾ ਹੀ ਨਹੀਂ ਇਹਨਾਂ ਨੂੰ। ਕਦੀ ਕੁਛ ਚੇਂਜ ਕਰ ਦਿੰਦੇ, ਕਦੀ ਕੁਛ ਕਰ ਦਿੰਦੇ ਆ ਚੇਂਜ, ਕਦੀ ਕਹਿੰਦੇ ਤੇ ਮੇਲ ਪਾਈ ਆ, ਅੱਜ ਆ ਜਿਓ, ਕੱਲ ਆ ਜਿਓ, ਕੁਛ ਵੀ, ਬਸ ਇਦਾਂ ਹੀ ਆ।
ਇਹ ਕਿਹੜੀ ਜਗ੍ਹਾ ਤੋਂ ਤੁਸੀਂ ਆਉਂਦੇ ਹੋ?
ਅਸੀਂ ਸੁਲਤਾਨਪੁਰ ਲੋਧੀ ਤੋਂ ਆ ਜੀ।
ਅੱਛਾ, ਸੁਲਤਾਨਪੁਰ ਲੋਧੀ ਤੋਂ ਲਗਾਤਾਰ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ, ਲਗਾਤਾਰ ਆਏ ਹਾਂ।
ਲਗਾਤਾਰ 8 ਦਿਨ ਹੋ ਗਏ ਸਾਨੂੰ ਆਉਂਦੇ।
ਸਿਰਫ ਇੱਕ ਸੰਡੇ ਨਹੀਂ ਆਏ ਅਸੀਂ, ਬਾਕੀ ਲਗਾਤਾਰ ਆਏ ਹਾਂ ਅਸੀਂ ਇੱਥੇ।
ਅੱਛਾ।
ਅੱਜ ਵੀ ਸਵੇਰ ਦੇ ਆ ਕੇ ਇੱਥੇ 10 ਵਜੇ ਤੇ ਬੈਠੇ ਹੋਏ ਹਾਂ।
ਅੱਜ ਹੁਣ ਕੀ ਕਹਿ ਰਹੇ?
ਕੁਛ ਨਹੀਂ, ਅਜੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਜੀ।
ਕੁਛ ਨਹੀਂ ਕਹਿ ਰਹੇ, ਅੱਜ ਵੀ ਕੋਈ ਸੁਣਵਾਈ ਨਹੀਂ ਕੀ ਇਹਨਾਂ ਦੀ, ਇਹਨਾਂ ਨੂੰ ਪਤਾ ਹੀ ਨਹੀਂ ਆ ਕੀ ਆ ਕੀ ਨਹੀਂ।
ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਨੇ?
ਲੋਕਾਂ ਦੀ ਅਪੀਲ ਅੱਗੇ ਵੀ ਮੈਂ ਕਹਿ ਚੁੱਕਾ ਵੀ ਆਪਣਾ ਵੀ ਗੱਡੀ ਲੈਣੀ ਆ ਤਾਂ ਦੇਖ ਸਮਝ ਕੇ ਲਿਓ, ਕੋਈ ਚੰਗੇ ਬੰਦਿਆਂ ਕੋਲ ਲਿਓ ਗੱਡੀ। ਇਹ ਨਾ ਹੋਵੇ ਤੁਸੀਂ ਵੀ ਸਾਡੇ ਵਾਂਗੂ ਧੱਕੇ ਖਾਓ ਤੇ ਜੇ ਫਸ ਜਿਓ, ਕਿਉਂਕਿ ਪੈਸਾ ਕਮਾਉਣਾ ਬਹੁਤ ਔਖਾ ਜੀ।
ਸ਼ੋਰੂਮ ਦਾ ਨਾਮ ਇੱਕ ਵਾਰ ਦੱਸ ਦਿਓ ਪ੍ਰੋਪਰ ਕੀ?
ਵਰਲਡ ਵਾਈਡ ਸ਼ੋਰੂਮ ਹੈ ਜੀ।
ਵਰਲਡ ਵਾਈਡ, ਕਿਹੜੀ ਜਗ੍ਹਾ ਇਹ?
ਵਰਲਡ ਵਾਈਡ।
ਇਹ ਜਲੰਧਰ ਹਵੇਲੀ ਦੇ ਸਾਹਮਣੇ, ਨੈਸ਼ਨਲ ਹਾਈਵੇ।
ਸੋ ਦੇਖ ਸਕਦੇ ਹੋ ਕਿ ਇਹ ਸਕੋਰਪੀਓ ਗੱਡੀ ਹੈ ਜਿਹੜੀ ਥੋੜੇ ਦਿਨ ਪਹਿਲੇ ਇਹਨਾਂ ਵੱਲੋਂ ਲਿੱਤੀ ਗਈ ਸੀਗੀ। ਅੰਦਰ ਕੋਈ ਤਕਨੀਕੀ ਜਿਹੜੀ ਖਰਾਬੀ ਹੋਣ ਦੇ ਕਰਕੇ ਇਹਨਾਂ ਵੱਲੋਂ ਇਹ ਗੱਡੀ ਇੱਥੇ ਲਿਆਂਦੀ ਗਈ ਸੀਗੀ, ਪਰ ਇਹਨਾਂ ਦਾ ਕਹਿਣਾ ਹੈ ਕਿ ਹੁਣ ਕੋਈ ਵੀ ਸਾਡਾ ਹੱਲ ਨਹੀਂ ਕੱਢਿਆ ਜਾ ਰਿਹਾ ਹੈ ਕਿ ਤਕਰੀਬਨ ਅੱਜ 8 ਦਿਨ ਹੋ ਗਏ ਨੇ, ਕਦੀ ਗੱਡੀ ਦਾ ਕੋਈ ਪਾਰਟ ਖੋਲ ਦਿੰਦੇ ਨੇ, ਕਦੀ ਕੋਈ ਪਾਰਟ ਖੋਲ ਦਿੰਦੇ ਨੇ। ਇਹਨਾਂ ਨੂੰ ਜਿਹੜੀ ਹੈ ਖਰਾਬੀ ਉਹ ਨਹੀਂ ਲੱਭ ਰਹੀ ਹੈ, ਜਿਸ ਕਰਕੇ ਅੱਜ ਇਹਨਾਂ ਵੱਲੋਂ ਗੱਡੀ ਇੱਥੇ ਲਗਾ ਦਿੱਤੀ ਗਈ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਇਹ ਗੱਡੀ ਇੱਥੇ ਠੀਕ ਨਹੀਂ ਹੁੰਦੀ, ਸਾਨੂੰ ਜਾਂ ਫਿਰ ਗੱਡੀ ਚੇਂਜ ਕਰਕੇ ਦਿੱਤੀ ਜਾਵੇ ਜਾਂ ਫਿਰ ਸਾਨੂੰ ਜਿਹੜੀ ਸਾਡੀ ਗੱਡੀ ਹੈ ਇਸ ਨੂੰ ਹੀ ਠੀਕ ਕਰਕੇ ਦਿੱਤਾ ਜਾਵੇ।
ਜੇਕਰ ਸਾਨੂੰ ਕੋਈ ਹੱਲ ਨਹੀਂ ਨਿਕਲਦਾ ਤੇ ਅਸੀਂ ਗੱਡੀ ਨੂੰ ਇੱਥੇ ਤੇਲ ਪਾ ਕੇ ਅੱਗ ਲਗਾ ਦੇਵਾਂਗੇ, ਕਿਉਂਕਿ ਬਾਹਰੋਂ ਇਹ ਆਏ ਨੇ, ਇੱਕ ਮਹੀਨੇ ਦੇ ਲਈ ਇਹ ਬਾਹਰੋਂ ਆਏ ਨੇ, ਤਕਰੀਬਨ 10 ਦਿਨ ਜਿਹੜੇ ਇਹਨਾਂ ਨੂੰ ਇੱਥੇ ਹੀ ਹੋ ਚੁੱਕੇ ਹੋਏ ਨੇ। ਸੋ ਜੇਕਰ ਦੂਸਰਾ ਪੱਖ ਜਿਹੜੇ ਵਰਲਡ ਵਾਈਡ ਆਟੋ ਜ਼ੋਨ ਵਾਲੇ ਨੇ, ਜੇਕਰ ਉਹ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਕਿ ਜਿਹੜੇ ਉਹਨਾਂ ਦੇ ਉੱਤੇ ਆਰੋਪ ਲੱਗ ਰਹੇ ਨੇ ਕਿ 8-10 ਦਿਨ ਤੋਂ ਇਹ ਲੋਕ ਖੱਜਲ ਹੋ ਰਹੇ ਨੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਉਹ ਵੀ ਸਾਡੇ ਚੈਨਲ ਨਾਲ ਕੰਟੈਕਟ ਕਰਕੇ ਸਾਡੇ ਚੈਨਲ ਦੇ ਉੱਤੇ ਆਪਣਾ ਪੱਖ ਰੱਖ ਸਕਦੇ ਨੇ। ਸੋ ਇਹਨਾਂ ਹੀ ਤਸਵੀਰਾਂ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।